ਹਾਂਜੀ ਦੋਸਤੋ, ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਇੱਕ ਨਵੀਂ ਕਹਾਣੀ। ਉਮੀਦ ਕਰਦੇ ਹਾਂ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਏਗੀ। ਪਸੰਦ ਆਈ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸਭ ਦੇ ਨਾਲ ਜ਼ਰੂਰ ਸ਼ੇਅਰ ਕਰਨਾ। ਸੋ ਦੋਸਤੋ, ਪੰਜਾਬ ਦੇ ਮੁੰਡੇ ਪੜ੍ਹਾਈ ਕਰਨ ਤੋਂ ਬਾਅਦ ਸਾਰੇ ਹੀ ਬਾਹਰਲੇ ਦੇਸ਼ਾਂ ਦੇ ਵਿੱਚ, ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ, ਕਈ ਦੇਸ਼ਾਂ ਦੇ ਵਿੱਚ ਜਾ ਰਹੇ ਹਨ, ਕਿਉਂਕਿ ਪੜ੍ਹਾਈ ਕਰਨ ਤੋਂ ਬਾਅਦ ਨੌਕਰੀਆਂ ਨਹੀਂ ਮਿਲਦੀਆਂ। ਲੜਕੀ ਦੇ ਲਈ ਰਿਸ਼ਤਾ ਲੱਭਣਾ ਹੋਵੇ ਤਾਂ ਸਰਕਾਰੀ ਲੜਕਾ ਬਹੁਤ ਹੀ ਮੁਸ਼ਕਲਾਂ ਦੇ ਨਾਲ ਲੱਭਦਾ ਹੈ। ਅੱਜ ਕੱਲ੍ਹ ਸਰਕਾਰੀ ਨੌਕਰੀ ਵਾਲੇ ਮੁੰਡੇ ਤਾਂ ਬਹੁਤ ਹੀ ਘੱਟ ਮਿਲਦੇ ਹਨ, ਪਰ ਪਾਪਾ ਮੇਰੇ ਲਈ ਇੱਕ ਸਰਕਾਰੀ ਮੁਲਾਜ਼ਮ ਦੀ ਭਾਲ ਹੀ ਕਰ ਰਹੇ ਸਨ। ਇੱਕ ਵਾਰ ਤਾਂ ਪੈਸਾ ਲੱਗ ਜਾਂਦਾ ਹੈ, ਕਿਉਂਕਿ ਸਰਕਾਰੀ ਨੌਕਰੀ ਵਾਲੇ ਲੜਕੇ ਨੂੰ ਦਹੇਜ ਵੀ ਵਧੀਆ ਹੀ ਦੇਣਾ ਪੈਂਦਾ ਹੈ, ਪਰ ਧੀ ਪੁੱਤ ਸਾਰੀ ਉਮਰ ਮੌਜ ਮਾਰਦਾ ਹੈ। ਪਾਪਾ ਜੀ ਨੂੰ ਭਕਾਈ ਕਰਦਿਆਂ ਨੂੰ, ਭਾਲ ਕਰਦਿਆਂ ਨੂੰ ਪੂਰੇ 4 ਸਾਲ ਹੋ ਗਏ ਸਨ, ਪਰ ਕੋਈ ਥਾਂ ਪਸੰਦ ਨਹੀਂ ਸੀ ਆਈ। ਕਈ ਵਾਰ ਤਾਂ ਅਖਬਾਰ ਦੇ ਵਿੱਚ ਵੀ ਦਿੱਤਾ ਸੀ, ਪਰ ਸਰਕਾਰੀ ਨੌਕਰੀ ਵਾਲਾ ਲੜਕਾ ਨਹੀਂ ਸੀ ਲੱਭਿਆ। ਪਰ ਫੌਜੀ ਨੂੰ ਮੇਰੇ ਪਾਪਾ ਜੀ ਰਿਸ਼ਤਾ ਨਹੀਂ ਕਰਨਾ ਚਾਹੁੰਦੇ ਸਨ ਕਿ ਧੀਆਂ ਆਪਣੇ ਘਰ ਹੀ ਸੌਂਦੀਆਂ ਚੰਗੀਆਂ ਲੱਗਦੀਆਂ ਨੇ, ਜ਼ਿਆਦਾ ਆਉਣ ਜਾਣ ਦੇ ਨਾਲ ਭਰਜਾਈਆਂ ਨੱਕ ਬੁੱਲ੍ਹ ਕੱਢਣ ਲੱਗ ਜਾਂਦੀਆਂ ਨੇ, ਇੱਜ਼ਤ ਵੀ ਘਟਦੀ ਹੈ ਧੀਆਂ ਦੀ। ਪਰ ਜਿਵੇਂ ਮੇਰੀ ਕਿਸਮਤ ਦੇ ਵਿੱਚ ਫੌਜੀ ਨਾਲ ਹੀ ਜੁੜੀ ਹੋਈ ਸੀ। ਬਹੁਤ ਰਿਸ਼ਤੇ ਆਏ ਫੌਜੀ ਦੇ, ਆਖਿਰ ਨੂੰ ਮੇਰਾ ਰਿਸ਼ਤਾ ਫੌਜੀ ਦੇ ਨਾਲ ਹੀ ਹੋਇਆ, ਜਿਸ ਦਾ ਪਰਿਵਾਰ ਮੋਗੇ ਦੇ ਨੇੜੇ ਪਿੰਡ ਦੇ ਵਿੱਚ ਰਹਿੰਦਾ ਸੀ। ਫੌਜੀ ਦੀ ਡਿਊਟੀ ਕਸ਼ਮੀਰ ਬਾਰਡਰ 'ਤੇ ਲੱਗੀ ਹੋਈ ਸੀ। ਬਹੁਤ ਸੋਹਣਾ ਮੁੰਡਾ ਹੈ, ਪੱਗ ਬੰਨ੍ਹਦਾ ਹੈ ਅਤੇ ਮੈਨੂੰ ਪੱਗ ਵਾਲੇ ਮੁੰਡੇ ਪਹਿਲਾਂ ਤੋਂ ਹੀ ਬਹੁਤ ਪਸੰਦ ਨੇ। ਜਦੋਂ ਮੈਂ ਪੜ੍ਹਦੀ ਹੁੰਦੀ ਸੀ, ਮੇਰੀਆਂ ਸਹੇਲੀਆਂ ਨੂੰ ਵੀ ਪੱਗ ਵਾਲੇ ਮੁੰਡੇ ਬਹੁਤ ਪਸੰਦ ਸੀ। ਮੇਰਾ ਵਿਆਹ ਹੋਇਆ ਅਤੇ ਅਗਲੇ ਦਿਨ ਹੀ ਮੇਰੇ ਪਤੀ ਨੂੰ ਅਫਸਰਾਂ ਨੇ ਡਿਊਟੀ 'ਤੇ ਬੁਲਾ ਲਿਆ, ਕਿਉਂਕਿ ਪਾਕਿਸਤਾਨ ਦੇ ਵੱਲੋਂ ਗੋਲੀਬਾਰੀ ਹੋ ਰਹੀ ਸੀ। ਇਸ ਕਰਕੇ ਦੂਜੇ ਦਿਨ ਹੀ ਮੇਰੇ ਪਤੀ ਨੂੰ ਜਾਣਾ ਪਿਆ। ਇੱਕ ਦੋ ਦਿਨ ਤਾਂ ਰਿਸ਼ਤੇਦਾਰ ਸਾਡੇ ਘਰ ਰਹੇ, ਫਿਰ ਉਹ ਵੀ ਚਲੇ ਗਏ। ਅਸੀਂ ਨੂੰਹ ਸੱਸ ਅਤੇ ਸਹੁਰਾ ਘਰ ਦੇ ਵਿੱਚ ਇਕੱਲੇ ਰਹਿ ਗਏ ਅਤੇ ਫੌਜੀ ਸਾਰਾ ਦਿਨ ਡਿਊਟੀ ਲਾਉਂਦੇ, ਕਸ਼ਮੀਰ ਬਾਰਡਰ 'ਤੇ ਡਿਊਟੀ ਲੱਗੀ ਹੋਈ ਸੀ। ਸ਼ਾਮ ਨੂੰ ਇੱਕ ਵਾਰ ਫੋਨ ਲਾਉਂਦੇ, ਫੋਨ ਵੀ ਬਹੁਤ ਹੀ ਘੱਟ ਮਿਲਦਾ ਸੀ। ਮੈਂ ਖੁਦ ਨੂੰ ਬਹੁਤ ਹੀ ਇਕੱਲੀ ਮਹਿਸੂਸ ਕਰਦੀ ਰਹਿੰਦੀ। ਮੰਮੀ ਜੀ ਮੈਨੂੰ ਪਿਆਰ ਤਾਂ ਬਹੁਤ ਕਰਦੇ, ਪਰ ਉਹ ਮੇਰੇ ਹਾਣ ਪ੍ਰਵਾਨ ਦੇ ਨਹੀਂ ਸਨ। ਉਹ ਸਵੇਰੇ ਉੱਠਦੇ ਅਤੇ ਗੁਰਦੁਆਰੇ ਚਲੇ ਜਾਂਦੇ, ਉਸ ਤੋਂ ਬਾਅਦ ਮੱਝਾਂ ਦੇ ਵੱਲ ਚਲੇ ਜਾਂਦੇ ਅਤੇ ਮੈਂ ਚੁੱਲ੍ਹੇ ਚੌਂਕੇ ਦੇ ਵੱਲ ਕੰਮ ਕਰਦੀ ਰਹਿੰਦੀ। ਮੈਨੂੰ ਵੀ ਨਾਲ ਜਲਦੀ ਹੀ ਉੱਠਣਾ ਪੈਂਦਾ ਸੀ। ਘਰ ਦੇ ਵਿੱਚ ਪਰਿਵਾਰ ਛੋਟਾ ਸੀ, 9 ਵਜੇ ਤੱਕ ਸਾਰਾ ਕੰਮ ਨਿਬੇੜ ਕੇ ਵਿਹਲੇ ਹੋ ਜਾਂਦੇ ਸੀ। ਮੰਮੀ ਤਾਂ ਬਰਾਂਡੇ ਦੇ ਵਿੱਚ ਜਾ ਕੇ ਸੌ ਜਾਂਦੇ। ਮੈਨੂੰ ਇਕੱਲੇ ਨੂੰ ਇੰਨਾ ਸਮਾਂ ਕੱਟਣਾ ਬਹੁਤ ਔਖਾ ਹੋ ਜਾਂਦਾ। ਅਜੇ ਫੌਜੀ ਸਾਹਿਬ ਨੇ ਤਾਂ 6 ਮਹੀਨੇ ਹੀ ਆਉਣਾ ਸੀ, ਪਰ ਮੈਨੂੰ ਇਕੱਲੀ ਨੂੰ ਤਾਂ ਇੱਕ ਦਿਨ ਕੱਢਣਾ ਵੀ ਮੁਸ਼ਕਲ ਹੋ ਗਿਆ ਸੀ। ਜੇ ਮੈਂ ਰਾਤ ਨੂੰ ਜਾ ਕੇ ਅੰਦਰ ਪੈ ਜਾਂਦੀ, ਕਈ ਵਾਰ ਸਾਰੀ ਸਾਰੀ ਰਾਤ ਨੀਂਦ ਨਹੀਂ ਸੀ ਆਉਂਦੀ ਕਿ 2 ਮਿੰਟ ਆਪਣੇ ਪਰਿਵਾਰ ਨੂੰ ਯਾਦ ਕਰਕੇ ਢਿੱਡ ਹੌਲਾ ਕਰ ਲਊਂਗੀ, ਤਾਂ ਮੇਰੀ ਸੱਸ ਪਿੱਛੇ ਹੀ ਚਲੀ ਆਉਂਦੀ ਕਿ ਆ ਜਾ ਪੁੱਤ, ਮੇਰੇ ਕੋਲ ਆ ਕੇ ਸੌ ਜਾ।
ਨਵੀਂ ਵਿਆਹੀ ਸੀ, ਜਵਾਬ ਵੀ ਨਹੀਂ ਦੇ ਸਕਦੀ ਸੀ ਤੇ ਢਿੱਡ ਭਰਦਾ ਰਿਹਾ ਹੰਝੂਆਂ ਦੇ ਨਾਲ। ਜੀਅ ਕਰਦਾ ਸੀ ਹੁਣ ਤਾਂ ਪਿੰਡ ਚਲੀ ਜਾਵਾਂ ਤੇ ਮਾਂ ਕੋਲ ਢਿੱਡ ਹੌਲਾ ਕਰ ਆਵਾਂ। ਇੱਕ ਦਿਨ ਮੈਂ ਚੋਰੀ ਆਪਣੇ ਪਾਪਾ ਨੂੰ ਫੋਨ ਕਰ ਦਿੱਤਾ ਕਿ ਮੈਨੂੰ ਪਿੰਡ ਆਉਣਾ ਹੈ, ਤਾਂ ਪਾਪਾ ਮੈਨੂੰ ਲੈਣ ਆ ਗਏ ਤੇ ਸੱਸ ਨੇ ਇੱਕ ਹਫ਼ਤੇ ਦੇ ਲਈ ਪਿੰਡ ਭੇਜ ਦਿੱਤਾ। ਮੈਂ ਜਾਣ ਸਾਰ ਬੈਗ ਸੁੱਟਿਆ ਮੰਜੇ 'ਤੇ ਤੇ ਮਾਂ ਦੇ ਗਲ ਲੱਗ ਕੇ ਬਹੁਤ ਰੋਈ। ਮਾਂ ਤੇ ਪਾਪਾ ਦੋਵੇਂ ਡਰ ਗਏ ਕਿ ਕੀ ਗੱਲ ਹੈ, ਤਾਂ ਮੈਂ ਆਪਣੀ ਸਾਰੀ ਹੱਡਬੀਤੀ ਦਾਸਤਾਨ ਸੁਣਾਈ ਕਿ ਮੇਰੇ ਤਾਂ ਉੱਥੇ ਜੀਅ ਨਹੀਂ ਲੱਗਦਾ। ਮੈਂ ਤਾਂ ਇੱਥੇ 7 ਵਜੇ ਉੱਠਦੀ ਸੀ, ਪਰ ਉੱਥੇ ਸੱਸ ਦੇ ਨਾਲ ਮੈਨੂੰ 5 ਵਜੇ ਉੱਠਣਾ ਪੈਂਦਾ ਹੈ। ਸਵੇਰੇ ਜਲਦੀ ਉੱਠ ਕੇ 2 ਘੰਟਿਆਂ ਦੇ ਵਿੱਚ ਕੰਮ ਨਿਬੇੜ ਕੇ ਫਿਰ ਵਿਹਲੀ ਸਾਰਾ ਦਿਨ ਇਕੱਲੀ ਨੂੰ ਕੱਢਣਾ ਬਹੁਤ ਮੁਸ਼ਕਲ ਹੈ। ਮਾਂ ਮੇਰਾ ਦੁੱਖ ਸਮਝ ਗਈ ਤੇ ਕਹਿਣ ਲੱਗੀ, ਚੱਲ ਕੋਈ ਨਾ ਪੁੱਤ, ਛੇਤੀ ਹੀ ਲੈ ਆਇਆ ਕਰਾਂਗੇ। ਪਰ ਕੁਝ ਟਾਈਮ ਤਾਂ ਮੇਰੇ ਸਹੁਰਿਆਂ ਨੇ ਮੈਨੂੰ ਤੋਰਿਆ, ਫਿਰ ਕਹਿਣ ਲੱਗੇ ਕਿ ਭਾਈ ਕੰਮ ਨਹੀਂ ਸਰਦਾ, ਨਾਲੇ ਰੋਜ਼ ਤਾਂ ਪੇਕੇ ਬੈਠੀ ਵੀ ਸੋਹਣੀ ਨਹੀਂ ਲੱਗਦੀ, ਹਿਸਾਬ ਦੇ ਨਾਲ ਹੁੰਦਾ ਸਾਰਾ ਕੁਝ, ਪਰ ਸਹੁਰੇ ਜੀ ਇਸ ਤਰ੍ਹਾਂ ਲਿਆਉਣਾ ਬਹੁਤ ਔਖਾ ਹੈ, ਜਦੋਂ ਆਪਣਾ ਹਮਸਫਰ ਹੀ ਘਰ ਨਾ ਹੋਵੇ। ਤਾਂ ਮੈਂ ਸਾਰੀ ਰਾਤ ਰੋਂਦੀ ਰਹਿੰਦੀ, ਆਪਣੀ ਕਿਸਮਤ ਨੂੰ ਕੋਸਦੀ ਰਹਿੰਦੀ, ਜਿਸ ਦੇ ਨਾਲ ਮੈਨੂੰ ਮਾਈਗ੍ਰੇਨ ਦੀ ਪ੍ਰੋਬਲਮ ਵੀ ਹੋ ਗਈ ਸੀ। ਡਾਕਟਰ ਨੇ ਲੰਮੇ ਸਮੇਂ ਤੱਕ ਮੈਨੂੰ ਦਵਾਈ ਖਾਣ ਵਾਸਤੇ ਸਲਾਹ ਦਿੱਤੀ ਸੀ। ਫੌਜੀ ਦੀ ਪਤਨੀ ਦਾ ਤਾਂ ਜਿਹੜਾ ਧੋਬੀ ਦਾ ਕੁੱਤਾ ਵਾਲਾ ਹਾਲ ਹੁੰਦਾ, ਨਾ ਪੇਕਿਆਂ ਦੀ ਨਾ ਸਹੁਰਿਆਂ ਦੀ। ਕਹਾਣੀ ਵਧੀਆ ਲੱਗੀ ਹੋਏ ਤਾਂ ਸਭ ਦੇ ਨਾਲ ਜ਼ਰੂਰ ਸ਼ੇਅਰ ਕਰਨਾ। ਇਹੋ ਜਿਹੀਆਂ ਦਿਲ ਛੂਹਣ ਵਾਲੀਆਂ ਕਹਾਣੀਆਂ ਅਕਸਰ ਅਸੀਂ ਇਸ ਚੈਨਲ ਤੇ ਲੈ ਕੇ ਆਉਂਦੇ ਰਹਿੰਦੇ ਹਾਂ। ਧੰਨਵਾਦ ਜੀ।